ਪੈਰਾਂ ਦੇ ਵਿੱਚੋਂ ਸੇਕ ਨਿਕਲਦਾ ਹੋਵੇ, ਇਹਦਾ ਕੀ ਇਲਾਜ ਹੈ? ਅੱਜ ਆਪਣੇ ਕੋਲ ਬਲਜੀਤ ਕੌਰ ਜੀ ਦਾ ਕਮੈਂਟ ਪਹੁੰਚਾ, ਜੋ ਕਿ ਆਪਾਂ ਨੂੰ ਪੁੱਛਦੇ ਨੇ, ਕਹਿੰਦੇ ਪੈਰਾਂ ਦੇ ਵਿੱਚੋਂ ਸੇਕ ਨਿਕਲਣ ਦਾ ਇਲਾਜ ਦੱਸੋ। ਤੁਸੀਂ ਉੱਪਰ ਐਕਸਰਸਾਈਜ਼ ਦੇਖ ਰਹੇ ਹੋ। ਆਪਾਂ ਕੀ ਕਰਨਾ ਕਿ ਪੈਰ ਦੇ ਇਸ ਹਿੱਸੇ ਦੇ ਵਿੱਚ ਕੋਈ ਵੀ ਤੁਸੀਂ ਤੇਲ ਲੈ ਲਓ, ਸਰ੍ਹੋਂ ਦਾ ਤੇਲ ਲੈ ਲਓ, ਬਦਾਮਾਂ ਦਾ ਤੇਲ ਲੈ ਲਓ, ਕਲੌਂਜੀ ਦਾ ਤੇਲ ਲੈ ਲਓ, ਕਿਸੇ ਵੀ ਤਰ੍ਹਾਂ ਦਾ ਤੇਲ ਲੈ ਕੇ ਇਸ ਤਰੀਕੇ ਤੁਸੀਂ ਮਸਾਜ ਕਰਨੀ ਹੈ ਜਿਵੇਂ ਉੱਪਰ ਦੱਸਿਆ ਗਿਆ। ਜਿਵੇਂ ਜਿਵੇਂ ਤੁਸੀਂ ਮਸਾਜ ਕਰੋਗੇ, ਤੁਹਾਡਾ ਉਸੇ ਸਮੇਂ ਇੱਕ ਤਾਂ ਪੈਰਾਂ ਦੇ ਵਿੱਚੋਂ ਸੇਕ ਨਿਕਲੇਗਾ। ਜੇ ਪੈਰਾਂ ਦੇ ਵਿੱਚੋਂ ਸੇਕ ਨਿਕਲ ਰਿਹਾ ਹੈ, ਇਸ ਦਾ ਮਤਲਬ ਤੁਸੀਂ ਸਹੀ ਤਰੀਕੇ ਦੇ ਨਾਲ ਮਸਾਜ ਦੇ ਰਹੇ ਹੋ। ਇਸ ਮਸਾਜ ਨੂੰ ਦਿਨ ਵਿੱਚ ਦੋ ਵਾਰ ਕਰੋ, ਦਸ ਤੋਂ ਪੰਦਰਾਂ ਦਿਨ ਲਗਾਤਾਰ ਕਰ ਲਓ, ਤੁਹਾਡੇ ਪੈਰਾਂ ਦੇ ਵਿੱਚੋਂ ਜੋ ਸੇਕ ਨਿਕਲਦਾ ਹੈ ਉਹ ਠੀਕ ਹੋ ਜਾਊ। ਦੂਜਾ ਆਪਾਂ ਕੀ ਕਰਨਾ ਹੈ ਕਿ ਤੁਸੀਂ ਜੋ ਸਰ੍ਹੋਂ ਦਾ ਤੇਲ ਹੈ, ਰਾਤ ਨੂੰ ਸੌਣ ਸਮੇਂ ਆਪਣੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਇਸ ਤਰੀਕੇ ਥੱਲੜੇ ਹਿੱਸੇ ਤੇ ਮਸਾਜ ਕਰੋ। ਹੱਥਾਂ ਦੇ ਵਿੱਚ ਵੀ ਮਲ ਸਕਦੇ ਆ, ਪੈਰਾਂ ਦੇ ਵਿੱਚ ਤਲੀਆਂ ਤੇ ਮਸਾਜ ਕਰੋ। ਇਸ ਤਰ੍ਹਾਂ ਕਰਨ ਦੇ ਨਾਲ।